ਸਾਥੀਆਂ ਨੇ ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ ਸਰਦਾਰ ਭਗਵੰਤ ਸਿੰਘ ਮਾਹ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ ਸੋਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ ਕਿਉਂਕਿ ਮਾਰਜਨ ਬਹੁਤ ਵੱਧ ਗਿਆ ਅਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ ਅਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ ਲੀਡ ਐਨੀ ਹੋ ਚੁੱਕੀ ਆ ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਆ ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਹਾਗਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀਨਾਂ ਨੇ ਡਟ ਕੇ ਮਿਹਨਤ ਕੀਤੀ ਔਰ ਪੋਲਿੰਗ ਬੂਥ ਲਾਏ ਇਨੀ ਗਰਮੀ ਦੇ ਅੰਦਰ ਵੀ ਜਿਹੜ 45 ਡਿਗਰੀ ਟਾਪ ਬ੍ਰੇਚ ਦੇ ਵਿੱਚ ਵੀ ਬੈਠ ਕੇ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਧਨ ਹੈ। ਪੰਜਾਬ ਕਾਇਦਾ ਨਹੀਂ ਹਿਲਾਦਾਂਗੇ ਤੇ ਉਹ ਨਹੀਂ ਹਿੱਸ ਸਕੀ ਕਦੇ ਵੀ ਸਕੇ ਜਿਹੜੇ ਕਹਿੰਦੇ ਸੀ ਰਾਜਸਥਾਨ ਨਹੀਂ ਹਰਾਦਾਂਗੇ ਜਾਂ ਹਾਰ ਜੂਗੀ ਆਮ ਆਦਮੀ ਪਾਰਟੀ ਮੈਂ ਸਮਝਦਾ ਸੰਗਰੂਰ ਦੇ ਲੋਕਾਂ ਨੇ ਸਰੂਰ ਪਾਰਲੀਮੈਂਟ ਦੇ ਲੋਕਾਂ ਨੂੰ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ ਪਹਿਲੀ ਪਸੰਦ ਹੈ ਰਹੂਗੀ। ਇਸ ਤਰ੍ਹਾਂ ਰੀਡ ਕੋਰਟ ਤੇ ਸਾਬ ਦੇ ਵਿੱਚ ਉਹ ਅੱਗੇ ਚੱਲ ਰਹੇ ਨੇ ਕੀ ਕਹਿਣਾ ਚਾਹੁੰਦਾ ਹਜੇ ਮੈਂ ਬੈ ਸੰਗਰੂਰ ਦੀ ਵੀ ਗੱਲ ਕਰਦਾ ਸਰੂਰ ਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ ਹਜੇ ਰੁਝਾਨ ਲੇਗੇ ਅਜੇ ਰਿਜ਼ਲਟ ਨਹੀਂ ਹੋਣੇ ਬਾਕੀ ਦੇ ਪਰ ਲੇ ਕੇ ਸੰਗਰੂਰ ਦਾ ਮਾਰਜਨ ਇੰਨਾ ਵਧ ਗਿਆ ਕਿ 100% ਜਿੱਤ ਹੋਊਗੀ ਸੋ ਹਜੇ ਤਾਂ ਰਜ਼ਾਨ ਨੇਗੇ ਰਜ਼ਾਨਾ ਨੂੰ ਜਦੋਂ ਫੈਸਲਾ ਅੰਤਿਮ ਹੋ ਉਸ ਤੋਂ ਬਾਅਦ ਗੱਲ ਬਿਲਕੁਲ ਅਸੀਂ ਜਿੰਨਾ ਗਰੰਟੀਆਂ ਤੇ ਕੰਮ ਕੀਤਾ ਸੀ ਉਹਨਾਂ ਗਰੰਟੀਆਂ ਨੂੰ ਸੰਗਰੂਰ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ